ਜਦੋਂ ਲੋਕ ਡਰੇ ਪਏ ਸੀ। ਅੱਜ ਵੀ ਅਸੀਂ ਬਹੁਤ ਵਿਪਤਾਵਾਂ ਦੇ ਵਿੱਚ ਹਾਂ, ਮੁਸ਼ਕਲਾਂ ਦੇ ਵਿੱਚ ਹਾਂ। ਅੱਜ ਵੀ ਅਸੀਂ ਸੱਚੇ ਦਿਲੋਂ ਇੱਕ ਤੇ ਗੁਰੂ ਅੱਗੇ ਅਰਦਾਸ ਕਰੀਏ। ਅਰਦਾਸ ਦਾ ਪੱਲਾ ਨਹੀਂ ਸਿੱਖ ਕਦੀ ਛੱਡਦਾ ਵੀ ਪਾਤਸ਼ਾਹ, ਇਹ ਤੇਰਾ ਪੰਜਾਬ ਹੈ, ਇਹ ਤੇਰਾ ਪੰਥ ਹੈ, ਇਹ ਗੁਰੂਆਂ ਦਾ ਪੰਜਾਬ ਹੈ, ਇਹ ਸ਼ਹੀਦਾਂ ਦਾ ਪੰਜਾਬ ਹੈ। ਹਮੇਸ਼ਾ ਸਾਡੀ ਬਾਉੜੀ ਤੁਸੀਂ ਹੀ ਕੀਤੀ ਹੈ, ਹੁਣ ਵੀ ਸਾਡੀ ਬਾਉੜੀ ਤੁਸੀਂ ਹੀ ਕਰੋ। ਇੱਕ ਤਾਂ ਇਸ ਬਿਪਤਾ ਤੋਂ ਤੁਸੀਂ ਛੁਟਕਾਰਾ ਕਰਾਉਣ ਵਾਲੇ ਹੋ, ਅਜਾਮਲ ਦਾ ਸੱਚੇ ਪਾਤਸ਼ਾਹ ਤੁਸੀਂ ਕੀਤਾ, ਗਨਕਾ ਦਾ ਤੁਸੀਂ ਕੀਤਾ, ਸਾਡਾ ਸਾਰਿਆਂ ਦਾ ਤੁਸੀਂ ਕਰਨ ਵਾਲੇ ਹੋ। ਤੇ ਦੂਜਾ, ਜਿਹੜੇ ਵੀ ਸਾਡੇ ਗੁਰਮੁਖ ਪਿਆਰੇ ਨੌਜਵਾਨ ਭਾਈ, ਬੀਬੀਆਂ, ਬੱਚੇ ਮੈਂ ਦੇਖਿਆ ਇਸ ਔਖੇ ਹਾਲਾਤਾਂ ਦੇ ਵਿੱਚ ਸੇਵਾ ਕਰ ਰਹੇ ਆ, ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੋ, ਉਹਨਾਂ ਨੂੰ ਦ੍ਰਿੜਤਾ ਦੀ ਦਾਤ ਇਸੇ ਤਰ੍ਹਾਂ ਦੇ ਕੇ ਰੱਖੋ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿਸੇ ਦੂਜੇ ਪਾਸੇ ਆਫਤ ਆਵੇ, ਲੋਕੀ ਪਾਣੀ ਦੀ ਬੋਤਲ ਜਿਹੜੀ ਵੀਹਾਂ ਦੀ ਹੈ ਸੌ ਦੀ ਕਰਦੇ ਆ। ਇਹ ਗੁਰੂ ਦਾ ਪੰਜਾਬ ਹੈ, ਇੱਥੇ ਮੁਫਤ ਵਿੱਚ ਗੁਰੂ ਕੀਆਂ ਸੰਗਤਾਂ ਆਪ ਪਹੁੰਚ ਕੇ ਲੰਗਰ ਵੀ ਛਕਾਉਂਦੀਆਂ ਤੇ ਗੁਰੂ ਦੇ ਆਸਰੇ ਦੇ ਉੱਤੇ ਸੇਵਾਵਾਂ ਕਰਦੀਆਂ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਸਾਰੇ ਜਾਣੇ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੁਸੀਂ ਕਲਿਆਣ ਕਰਨ ਵਾਲੇ ਹੋ, ਇਹ ਵਿਪਤਾ ਵੀ ਟਾਲਣ ਵਾਲੇ ਤੁਸੀਂ ਹੀ ਹੋ, ਤੁਸੀਂ ਹੀ ਸਾਡਾ ਕਲਿਆਣ ਕਰੋ, ਉਧਾਰ ਕਰੋ, ਦ੍ਰਿੜਤਾ ਬਖਸ਼ੋ, ਚੜ੍ਹਦੀ ਕਲਾ ਦੇ ਵਿੱਚ ਸਾਨੂੰ ਰੱਖੋ, ਤੁਸੀਂ ਹੀ ਸਾਡਾ ਆਸਰਾ ਹੋ।